ਕਾਲਜ ਦਾ ਇੰਟਰਨਲ ਇਲੈਕਸ਼ਨ ਅਨਾਉਂਸ ਹੋ ਗਿਆ ਸਰ, ਤਾਂ ਉਸ ਤੋਂ ਬਾਅਦ ਕਿਵੇਂ ਕੋਈ ਉਸ ਦਿਨ ਕੈਂਪੇਨਿੰਗ ਕਰ ਸਕਦਾ? ਔਰ ਪਹਿਲੀ ਗੱਲ ਕਿ ਕੋਈ ਵੀ ਡੂਸੂ ਦਾ ਕੈਂਡੀਡੇਟ ਕਾਲਜ ਅੰਦਰ ਨਹੀਂ ਆਇਆ ਸੀ, ਕੋਈ ਵੀ ਕੈਂਪੇਨਿੰਗ ਨਹੀਂ ਹੋ ਰਹੀ ਸੀ ਤੇ ਕੋਈ ਕੈਂਡੀਡੇਟ ਤੇ ਆਇਆ ਨਹੀਂ। ਇਹ ਸਾਰੇ ਪੇਡ ਗੂਨਸ ਸੀ ਜਿਹੜੇ ਆਏ ਸੀ ਅੰਦਰ। 50-60 ਬੰਦਿਆਂ ਦੀ ਟੀਮ ਇਹ ਗੰਦ ਪਾਣੇ ਹੀ ਆਈ ਸੀ। ਇਹ ਆਪਣੇ ਕੈਂਡੀਡੇਟ ਨੂੰ ਅਨਅਪੋਜ਼ਡ ਵਿਨਰ ਬਣਾਉਣਾ ਚਾਹੁੰਦੇ ਸੀ ਕਿ ਕੋਈ ਵੀ ਸਿੱਖ ਬੱਚਾ, ਤੁਸੀਂ ਪੂਰੀ ਪੈਨਲ ਲਿਸਟ ਚੈੱਕ ਕਰ ਲਿਓ, ਇੱਕ ਵੀ ਸਿੱਖ ਬੱਚੇ ਨੇ ਨੋਮੀਨੇਸ਼ਨ ਬਾਕਸ ਤੱਕ ਆ ਹੀ ਨਹੀਂ ਪਾਇਆ। ਬੈਲਟ ਬਾਕਸ ਅੰਦਰ ਰੱਖਿਆ ਗਿਆ ਸੀ।
ਸ਼ਰਮ ਦੀ ਗੱਲ ਹੈ।
ਇੱਕ ਵੀ ਬੰਦਾ, ਸਰਦਾਰ ਬੰਦਾ ਯੂਨੀਅਨ ਦੇ ਇਲੈਕਸ਼ਨ ਤੇ ਖੜਾ ਹੀ ਨਹੀਂ ਹੋ ਪਾਇਆ। ਮੈਂ ਆਪ ਪਿਛਲੇ ਸਾਲ ਇਲੈਕਸ਼ਨ ਤੇ ਖੜਾ ਹੋਇਆ ਸੀ, ਮੈਂ ਜਨਰਲ ਸੈਕਟਰੀ ਹਾਂ ਕਾਲਜ ਦਾ। ਰੂਲ ਦੇ ਮੁਤਾਬਿਕ ਮੈਂ ਇਸ ਸਾਲ ਖੜਾ ਵੀ ਨਹੀਂ ਹੋ ਸਕਦਾ। Consecutive years I can not contest elections. ਤੇ ਮੇਰੇ ਜੂਨੀਅਰ ਜਿਹੜੇ ਡਰ ਗਏ ਸੀ ਜਾਣ ਤੋਂ ਅੰਦਰ, ਤੇ ਉਹਨਾਂ ਦਾ ਪਰਚਾ ਮੈਂ ਆਪਣੀ ਸ਼ਰਟ ਦੇ ਅੰਦਰ ਪਾਇਆ ਹੋਇਆ ਸੀ। I was standing still in front of the door. ਮੈਂ ਸਿੱਧਾ ਖੜਾ ਹੋਇਆ ਸੀ, ਮੈਂ ਵੇਟ ਕਰ ਰਿਹਾ ਸੀ ਕਿ ਸਰ ਜਿਸ ਤਰ੍ਹਾਂ ਕਹਿ ਰਹੇ ਨੇ ਉਹ ਅੰਦਰ ਨੇ। ਮੈਂ ਇਹਨਾਂ ਦਾ ਵੇਟ ਕਰ ਰਿਹਾ ਸੀ ਕਿ ਇਹ ਆਣ ਤੇ ਸਾਰਾ ਜਿਹੜਾ ਕੇਓਸ ਬਚਿਆ ਹੋਇਆ, ਸਾਰਾ ਕੇਓਸ ਖਤਮ ਹੋਏ, ਪੁਲਿਸ ਆਏ ਤੇ ਸਾਰਾ ਕੁਝ ਖਤਮ ਹੋਏ, ਤਾਂ ਮੈਂ ਅੰਦਰ ਜਾਵਾਂਗਾ। ਮੈਂ ਉੱਥੇ ਖੜਾ ਹੋਇਆ ਸੀ। ਫਿਰ ਤਿੰਨ ਚਾਰ ਬੰਦੇ ਨੂੰ ਪਤਾ ਲੱਗਿਆ ਕਿ ਮੇਰੇ ਕੋਲ ਵੀ ਇੱਕ ਫਾਰਮ ਹੈਗਾ, ਤਾਂ ਉਹਨਾਂ ਨੇ ਮੈਨੂੰ ਪਿੱਛੋਂ ਦੀ ਗ੍ਰੈਬ ਕੀਤਾ। ਉਹ ਸਾਰੇ ਬੰਦੇ ਆਊਟਸਾਈਡਰ ਸੀ। 50-60 ਬੰਦੇ ਜਿਹੜੇ ਆਏ ਹੋਏ ਸੀ, ਉਹ ਕੈਂਪੇਨਿੰਗ ਲਈ ਨਹੀਂ ਆਏ ਸੀ। ਉਹ ਕੈਂਪੇਨਿੰਗ ਦਾ ਉਹਨਾਂ ਨੂੰ ਦੂਰ ਦੂਰ ਨਾਲ ਮਤਲਬ ਨਹੀਂ ਸਰ। ਉਹ ਤਾਂ ਫਿਰ ਮੈਂ ਦੇਖਿਆ ਇਹ ਸਾਰੇ ਮੁੰਡੇ ਆ ਕੇ ਫਰਸਟ ਪ੍ਰਿੰਸੀਪਲ ਆਫਿਸ ਤੋਂ ਬਾਹਰ ਖੜੇ ਹੋ ਗਏ ਸੀ। ਇਹ ਪੂਰਾ ਸਿਨੈਰੀਓ ਸੀ ਤੇ ਕੁੜੀਆਂ ਨੂੰ ਸਭ ਤੋਂ ਪਹਿਲਾਂ ਕੁੜੀਆਂ ਉੱਤੇ ਹੱਥ ਲਾਇਆ ਗਿਆ। ਇਹ ਤੁਹਾਡੇ ਇਹ ਗੇਟ ਦੇ ਬਾਹਰ, ਇਹ ਦੂਜੇ ਗੇਟ ਦੀ ਗੱਲ ਨਹੀਂ ਕਰ ਰਿਹਾ, ਇਹ ਵਿੱਚ ਏਰੀਆ ਤੇ ਚਪੇੜਾਂ ਮਾਰੀਆਂ ਗਈਆਂ।
ਬੇਟੇ, ਕੋਈ ਆਪਣੇ ਕਾਲਜ ਦਾ ਸਟੂਡੈਂਟ ਸੀ? ਨਹੀਂ, can you identify?
ballot box ਇੱਥੇ ਹੀ ਪਿਆ ਹੋਇਆ ਸੀ।
ਬੇਟੇ।
ਕੱਲ ਦਾ ਇੰਚ ਫਿਰ ਇਹਨਾਂ ਨੇ ਜੋ ਵੀ FIR ਜਿਹੜੀ ਜਿਹਦੇ ਕਹਿਣ ਤੇ ਵੀ ਹੋਈ, ਜੋ ਵੀ ਹੋਇਆ, ਉਹ FIR ਦਰਜ ਹੋ ਗਈ ਔਰ ਉਹਦੇ ਵਿੱਚ ਅਸੀਂ ਸਾਰਾ ਇਨ ਟੱਚ ਰਹੇ। ਮੇਰੇ ਕੋਲ ਕੱਲ ਸ਼ਾਮੀ, ਇਤਵਾਰ ਸ਼ਾਮੀ 6, 6:30, 6:45 ਵਜੇ ਨਾਲ ਮੈਂ ਛੁੱਟੀ ਸੀਗੀ, ਲੇਕਿਨ ਮੇਰੇ ਕੋਲ ਮੇਲਸ ਆਈਆਂ ਕਿਸ ਸਟੂਡੈਂਟ ਦੀਆਂ ਔਰ ਮੈਂ ਉਸੇ ਵੇਲੇ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਪਾਣੀਆਂ ਸ਼ੁਰੂ ਕੀਤੀਆਂ ACP ਨੂੰ, DCP ਨੂੰ, ਆਪਣਾ SHO ਨੂੰ, ਠੀਕ ਹੈ। ਔਰ ਤੁਹਾਨੂੰ ਇਹ ਵੀ ਦੱਸ ਦਿਆਂ, SHO ਨਾਲ ਅਸੀਂ ਇਨ ਟੱਚ ਹੈਗੇ, DCP ਨਾਲ ਇਨ ਟੱਚ ਹੈਗੇ। ਉਹ ਮੁੰਡਾ ਅੱਜ ਸਵੇਰੇ ਪਕੜਿਆ ਗਿਆ, ਆਹ ਜਿਹੜਾ ਜਿਹਨੇ ਪੱਗ ਲਾਈ ਹੈ। ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ, ਅੱਜ ਉਹ ਸਵੇਰੇ ਪਕੜਿਆ ਗਿਆ। SHO ਸਾਹਿਬ ਆਏ ਹੋਏ ਨੇ, ਤੁਸੀਂ ਗੱਲ ਕਰ ਸਕਦੇ ਹੋ।
ਸਿਚੁਏਸ਼ਨ ਇਹ ਹੈ ਕਿ ਮੈਂ ਵੀ ਇਸ ਕਾਲਜ ਪੜ੍ਹਿਆ ਵਾਂ ਔਰ ਮੈਂ ਇੱਥੋਂ ਦੀ ਇਲੈਕਸ਼ਨ ਲੜੀ। ਜੀ। ਸਾਡੇ ਵੇਲੇ ਇੱਕ ਜਸਵੰਤ ਸਿੰਘ ਹੁੰਦਾ ਸੀ ਗਾਰਡ, ਲੰਬੀ ਜਿਹੀ ਡਾਂਗ ਲੈ ਕੇ, ਨਾ ਤੇ ਬਾਹਰਲਾ ਬੰਦਾ ਤੇ ਨਾ ਕੋਈ ਅੰਦਰਲਾ ਬੰਦਾ। ਮੈਨੂੰ ਇੱਕ ਇੰਸਟੈਂਸ ਯਾਦ ਹੈ, 66 67 ਦੇ ਆਸ-ਪਾਸ ਇੱਕ ਵਾਰੀ ਖਾਲਸਾ ਕਾਲਜ, ਜਦੋਂ ਇਹ ਨਹੀਂ ਬਣਿਆ ਸੀਗਾ, ਇਹਦੀ 78 ਚ ਨੀਂਹ ਰੱਖੀ ਗਈ, 68 ਚ ਨੀਂਹ ਰੱਖੀ ਗਈ, ਉਦੋਂ ਉੱਥੇ ਬਾਹਰ ਮੁੰਡਿਆਂ ਨੂੰ ਕੁੱਟਿਆ ਸੀਗਾ। ਔਰ ਮੈਨੂੰ ਯਾਦ ਹੈ ਆਪਣੇ ਪਿਤਾ ਦਾ ਵਕਤ, ਜਥੇਦਾਰ ਸੰਤੋਖ ਸਿੰਘ ਦਾ, ਉਹ ਬੱਸਾਂ ਜਾ ਕੇ ਮੁੰਡੇ ਲੈ ਕੇ ਸ਼ਾਦੀਪੁਰ ਡਿਪੂ ਕੋਲ ਗਏ, ਉੱਥੇ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੇਵਾ ਕੀਤੀ ਗਈ ਉਹਨਾਂ ਦੀ। ਸਿਚੁਏਸ਼ਨ ਇਹ ਹੈ, ਮੈਂ ਤੁਹਾਡੀ ਗੱਲ ਮੰਨ ਲਈ ਕਿ ਕੋਰਟ ਨੇ ਆਰਡਰ ਕੀਤਾ ਹੈ ਕਿ ਇੱਥੇ ਇਲੈਕਸ਼ਨ ਹੋਣੀ ਚਾਹੀਦੀ ਹੈ, ਇੱਥੇ ਅੰਦਰ ਬੰਦਿਆਂ ਨੂੰ ਕਨਵੈਂਸਿੰਗ ਕਰਨ ਆਣੀ ਚਾਹੀਦੀ, ਪਰ ਉਹ ਕਨਵੈਂਸਿੰਗ ਦਾ ਇੱਕ ਲਹਿਜ਼ਾ ਹੈ, ਇੱਕ ਤਮੀਜ਼ ਹੈ।
ਉਹ ਤਮੀਜ਼ ਤੋਂ ਬਾਹਰ ਹੋ ਜਾਣ, ਸਾਡੇ ਕਾਲਜ 'ਚ ਸਾਡੇ ਬੱਚੇ ਦੀ ਪੱਗ ਲੱਥ ਜਾਏ, ਸਾਡੇ ਤੋਂ ਗਿੱਟੇ ਕਿਉਂ ਨਾ ਟੁੱਟੇ ਉਹਨਾਂ ਦੇ? ਅਸੀਂ ਕਾਹਦੇ ਲਈ ਪੁਲਿਸ ਦੀ ਵੇਟ ਕਰ ਰਹੇ ਹਾਂ? ਇਹ ਤੁਸੀਂ ਪਹਿਲੇ ਪ੍ਰਿੰਸੀਪਲ ਉੱਥੇ ਸੀ, ਉੱਥੇ ਵੀ ਹੋਇਆ ਦੇਵਨਗਰ, ਉੱਥੇ ਮੈਡਮ ਨੂੰ ਕੁੱਟਿਆ ਗਿਆ, ਅੱਜ ਇੱਥੇ ਹੋ ਰਿਹਾ। ਮੈਂ ਸਮਝਦਾ ਵਾਂ ਕਿ ਜੇ ਉਹਨਾਂ ਸ਼ਰਾਰਤੀ ਬੱਚਿਆਂ, ਅੱਜ ਉਹਨੇ ਯੋਗੀ ਨੇ ਸ਼ੁਰੂ ਕੀਤਾ ਨਾ ਲੰਗੜਾ ਆਪਰੇਸ਼ਨ, ਇੱਥੇ ਦੋ ਦੇ ਗਿੱਟੇ ਟੁੱਟੇ ਹੁੰਦੇ, ਕਿਸੇ ਦੀ ਜੁਰਤ ਹੋਏਗੀ ਖਾਲਸਾ ਕਾਲਜ ਚ ਵੜਨ ਦੀ? ਅਸੀਂ ਤਾਂ ਆਪ ਦੇਖਿਆ, ਮੇਰੇ ਵੇਲੇ ਸੇਂਟ ਸਟੀਫਨ ਦੇ ਵਿੱਚ ਝਗੜਾ ਹੋਇਆ ਸੀਗਾ, ਅਸੀਂ ਪੂਰੀ ਯੂਨੀਵਰਸਿਟੀ ਕੰਬਦੀ ਸੀ ਖਾਲਸਾ ਕਾਲਜ ਦੇ ਨਾਂ ਤੋਂ। ਅੱਜ ਸਾਡੇ ਕਾਲਜ ਚ ਆ ਕੇ ਯਾਰ ਕੁੜੀ ਨੂੰ ਹੱਥ ਲਾ ਜਾਣ, ਮੁੰਡੇ ਦੀ ਦਸਤਾਰ ਲਾਹ ਦੇਣ। ਮੈਂ ਇਹ ਸਮਝਦਾ ਵਾਂ, ਇਹ ਤੁਸੀਂ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਦੇ ਪਏ ਹੋ। ਤੁਸੀਂ ਬੇਟੇ ਨਹੀਂ, ਇਹ ਨਹੀਂ, ਅਸੀਂ ਇਹਨਾਂ ਨੂੰ ਸ਼ੇਮ ਨਹੀਂ ਕਰਨ ਆਏ ਆਂ, ਅਸੀਂ ਇਹ ਕਰਨ ਆਏ ਆਂ ਕਿ ਜੋ ਹੋਇਆ ਉਹਨੂੰ ਅੱਗੇ ਤੋਂ ਕਿਵੇਂ ਰੋਕਣਾ ਹੈ ਔਰ ਕਿਹਦੀ ਜ਼ਿੰਮੇਵਾਰੀ ਹੈ ਜਿਹਦੇ ਕਰਕੇ ਹੋਇਆ। ਸਾਡੀਆਂ ਦੋ ਗੱਲਾਂ।
ਨਹੀਂ, ਦੋ ਗੱਲਾਂ। ਉਹ ਦਰਅਸਲ ਕੀ ਗੱਲ ਹੈਗੀ, ਅਸਲ ਗੱਲ ਇਹ ਹੈਗੀ ਕਿ ਚਲੋ ਮੈਂ ਜ਼ਾਤੀ ਤੌਰ ਤੇ ਇਹ ਚਾਹੁੰਦਾ ਵਾਂ ਵੀ ਹਰ ਪਾਰਟੀ ਸਾਡੇ ਸਿੱਖ ਨੁਮਾਇੰਦੇ ਹੋਵਣ, ਇਹ ਮੈਂ ਚਾਹੁੰਦਾ, ਪਰ ਉਹ ਪੂਰੀ ਤਰ੍ਹਾਂ ਉਹਨਾਂ ਕੋਲ ਵਿਕੇ ਨਾ ਹੋਵਣ, ਬਾਹਰੋਂ ਉਹਨਾਂ ਨਾਲ ਹੋਵਣ, ਅੰਦਰੋਂ ਪੂਰੇ ਸਿੱਖ ਹੋਵਣ, ਸਿੱਖੀ ਦੀ ਗੱਲ ਕਰਨ ਹੈਗੀ ਕਿ ਉਹ ਵੀ ਕਰੋ। ਇੱਕ ਇਸ ਦੇ ਪਸ਼ਚਾਤਾਪ ਦਿਵਸ ਬਣਾਓ, ਅਖੰਡ ਪਾਠ ਰਖਾ ਕੇ ਪਸ਼ਚਾਤਾਪ ਦਿਵਸ ਬਣਾਓ ਔਰ ਸਮੁੱਚੇ ਸਿੱਖ ਪੰਥ ਵੱਲੋਂ ਉਸ ਦੇ ਵਿੱਚ ਤੁਸੀਂ ਬੋਲੋਗੇ ਤੇ ਚੇਅਰਮੈਨ ਬੋਲੇਗਾ। ਔਰ ਇਹ ਬਤੌਰ ਚੇਅਰਮੈਨ ਜਿਹੜੀ ਗੱਲ ਕਹਿਣੀ ਹੈ, ਇਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਇਹ ਲੋਕਾਂ ਨੂੰ ਮੱਤਾ ਦੇਣ ਵਾਲੇ। ਤੁਸੀਂ ਇਹਦਾ ਸਮੁੱਚੀ ਕੌਮ ਕੋਲੋਂ, ਸਿੱਖਾਂ ਕੋਲੋਂ ਮਾਫੀ ਮੰਗੋ।
ਇੰਸੀਡੈਂਟ ਹੋਣਾ ਨਾ ਹੋਣਾ, ਇਹ ਇੱਕ ਨੈਚੁਰਲ ਪ੍ਰੋਸੈਸ ਹੈ। ਵੀ ਬੱਚੇ ਆਉਂਦੇ, ਝਗੜਾ ਕਰਦੇ ਆ, ਇਹ ਸਾਰੇ ਮੁੰਡਿਆਂ ਨੂੰ ਵੀ ਪਤਾ ਹੈ, ਇਲੈਕਸ਼ਨ ਹੁੰਦੀ ਹੈ, ਕੀ ਹੁੰਦਾ ਹੈ। ਉਹਦੇ 'ਚ ਅਸੀਂ ਆਪਾਂ ਜਾਣਾ ਨਹੀਂ ਚਾਹੀਦਾ ਦਿੱਲੀ ਦੇ ਸਿੱਖਾਂ ਦਾ। ਇਹਦੀ ਕਾਲਜ ਦੀ ਜਿਹੜੀ ਬਦਨਾਮੀ ਸ਼ੁਰੂ ਹੋ ਚੁੱਕੀ ਹੈ, ਹਰ ਅਖਬਾਰ ਕਹਿੰਦਾ ਖਾਲਸਾ ਕਾਲਜ ਉੱਤੇ ਹੋਇਆ। ਕੁੜੀਆਂ ਦੇਖੋ, ਕੁੜੀਆਂ ਨੂੰ ਤੁਸੀਂ ਸਾਰੇ ਇੱਥੇ ਰਹੇ ਹੋ, ਇੱਥੇ ਕੋ ਐਜੂਕੇਸ਼ਨ ਗਰਲਜ਼ ਹੋਸਟਲ ਹੈ, ਅੱਜ ਤੱਕ ਪਿਛਲੇ 25, 30, 40 ਸਾਲ 'ਚ ਕੋਈ ਵਾਕਿਆ ਨਹੀਂ। ਇਹ ਕਾਲਜ ਇੰਸੀਡੈਂਟ ਫ੍ਰੀ ਹੈ ਤੇ ਪਹਿਲੀ ਵਾਰੀ ਇਸ ਕਾਲਜ ਦੀ ਇੰਨੀ ਬਦਨਾਮੀ ਹੋ ਜਾਏ, ਇਹ ਨਾ ਮੈਨੂੰ ਫਾਇਦਾ, ਨਾ ਤੁਹਾਨੂੰ ਫਾਇਦਾ, ਇਹ ਨੁਕਸਾਨ ਸਭ ਦਾ। ਔਰ ਅਸੀਂ ਸਾਰੇ, ਕੋਈ ਵੀ ਮੇਰੇ ਤੁਹਾਡੇ ਚੋਂ ਨਹੀਂ ਚਾਹੁੰਦਾ ਕਿ ਕਾਲਜ ਦੀ ਸਾਖ ਨਾ ਡਿੱਗੇ। ਇਹ ਲੜਾਈ 'ਚ ਇਹ ਧਿਆਨ ਰੱਖਿਆ ਜਾਏ ਕਿ ਗੁਰੂ ਤੇਗ ਬਹਾਦਰ college as institution, after ਸਾਡਾ ਕਾਲਜ ਇਸ ਵੇਲੇ ਇੰਡੀਆ ਵਿੱਚ ਬੜਾ ਰੈਕਗਨਾਈਜ਼ ਹੈ। ਸੋ ਇਹ ਗੱਲ ਨੂੰ ਛੱਡੋ, ਮੈਂ ਤੁਹਾਡੀ ਜੋ ਕਿਹਾ ਮੈਂ ਸਤਿਕਾਰ ਕਰਦਾ। ਮਨਜੀਤ ਆਇਆ, ਮੇਰਾ ਭਰਾ ਹੈ ਛੋਟਾ। ਸੋ ਸਾਰੇ ਸਰਨਾ ਸਾਹਿਬ ਬੈਠੇ ਆ, ਤੁਸੀਂ ਸਾਰੇ ਮੈਂਬਰ ਗੁਰਦੁਆਰੇ ਦੇ ਬੈਠੇ ਹੋ ਕਿ ਜੋ ਹੋਇਆ ਮਾੜਾ, ਸਾਰੇ ਅਸੀਂ ਨਿੰਦਿਆ ਕਰੀਏ। ਅੱਜ ਤੋਂ ਬਾਅਦ ਇਹਦੀ ਪਬਲਿਸਿਟੀ ਬੰਦ ਕਰੋ। ਇਹ ਹੁਣ ਪਬਲਿਸਿਟੀ ਪਗੜੀ ਦੀ ਨਹੀਂ ਹੋ ਰਹੀ, ਖਾਲਸਾ ਕਾਲਜ ਦੀ ਬਦਨਾਮੀ ਹੋ ਰਹੀ। ਇਹ ਕਾਲਜ ਨਾ ਮੇਰਾ ਹੈ, ਇਹ ਤੁਹਾਡਾ ਸਾਂਝਾ ਹੈ। ਇਹਦੀ ਹੁਣ ਸਾਖ ਨਾ ਡਿੱਗਣ ਦਿਓ, ਖਾਲਸਾ ਕਾਲਜ ਬਚਾਓ।